ਫਿਲਮ ਬਹੁਤ ਸੋਹਣੀ ਹੈ, ਮਤਲਬ ਇੱਕਦਮ ਫੈਮਿਲੀ ਐਂਟਰਟੇਨਮੈਂਟ ਫਿਲਮ ਹੈ, ਮਤਲਬ ਪਰਿਵਾਰ ਨਾਲ ਆਓ ਤੇ ਸਾਰੇ ਜਾਣੇ ਇੰਜੋਏ ਕਰੋ। ਮਤਲਬ ਜੇ ਤੁਸੀਂ ਸੋਚ ਰਹੇ ਹੋ ਵੀ ਯਾਰ ਸੰਡੇ ਸੈਟਰਡੇ ਆਪਾਂ ਫੈਮਿਲੀ ਨਾਲ ਇੰਜੋਏ ਕਰਨਾ, ਤੇ ਫਿਲਮ ਤੁਹਾਡੇ ਸਾਰਿਆਂ ਦੇ ਵੇਖਣ ਵਾਲੀ ਹੈ, ਜ਼ਰੂਰ ਆ ਕੇ ਇੰਜੋਏ ਕਰੋ।
ਸੱਚੀਆਂ ਤੇ ਖਰੀਆਂ ਗੱਲਾਂ, ਇਹ ਸਕ੍ਰਿਪਟਿੰਗ ਕਰਦੇ ਹੋ, ਰਿਸਰਚ ਕਰਦੇ ਹੋ ਕਿ ਇਹ ਚੀਜ਼ਾਂ ਤੁਸੀਂ ਪ੍ਰੈਕਟੀਕਲੀ ਹੰਡਾਉਂਦੇ ਹੋ ਜਿਹੜੀਆਂ ਬੋਲਦੇ ਹੋ?
ਮੈਂ ਸਮਝਦੀ ਹਾਂ ਵੀ ਸਾਰੀਆਂ ਗੱਲਾਂ ਨਾ ਪ੍ਰੈਕਟੀਕਲੀ ਹੀ ਨਿਕਲਦੀਆਂ ਨੇ। ਤੁਹਾਡੇ ਨਾਲ ਰੋਜ਼ਮਰਾ ਜ਼ਿੰਦਗੀ 'ਚ ਜੋ ਜੋ ਹੁੰਦਾ ਆ, ਜੋ ਜੋ ਐਕਸਪੀਰੀਅੰਸ ਹੁੰਦੇ ਨੇ, ਉਹਨਾਂ ਵਿੱਚੋਂ ਇਹ ਗੱਲਾਂ ਨਿਕਲਦੀਆਂ ਨੇ ਜੀ। ਫਿਰ ਸੱਚ ਉਹ ਆਪੇ ਹੀ ਹੋ ਜਾਂਦਾ ਆ, ਕਿਉਂਕਿ ਐਕਸਪੀਰੀਅੰਸ 'ਚੋਂ ਨਿਕਲੀਆਂ ਹੋਈਆਂ ਨੇ ਜੀ।
ਨਾਲ ਵੀ ਕੋਈ ਹੋਰ ਹੈਗਾ ਜਿਹੜਾ ਤੁਹਾਡੇ ਸਕ੍ਰਿਪਟਿੰਗ ਕਰਦਾ, ਰਿਸਰਚ ਕਰਦਾ ਕਿ ਇਕੱਲੇ ਕਰਦੇ?
ਨਹੀਂ, ਮੇਰੇ ਹਸਬੈਂਡ ਹੈ ਜੀ ਕਵਲ ਰੰਦੇਵ। ਸੋ ਉਹੀ ਨੇ ਜਿਹੜੇ ਮੇਰੇ ਰਾਈਟਰ ਨੇ, ਮਤਲਬ ਮੇਰੀਆਂ ਸਕ੍ਰਿਪਟਾਂ ਲਿਖਦੇ ਨੇ ਔਰ ਸਾਰੇ ਮੇਰੀ ਹੈਲਪ ਕਰਦੇ ਨੇ। ਮੇਰੇ ਕੈਮਰਾਮੈਨ ਵੀ ਨੇ ਤੇ ਮੈਂ ਸਿਰਫ ਐਕਟਿੰਗ ਕਰਦੀ ਹਾਂ। ਸੋ ਸਾਡੀ ਜੋੜੀ ਰਲੀ ਹੋਈ ਹੈ ਤੇ ਦੋ ਲੋਕਾਂ ਨੂੰ ਜੇ ਜੋੜੀ ਪਸੰਦ ਆ ਰਹੀ ਹੈ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਤੁਹਾਡੇ ਸਾਰਿਆਂ ਦਾ ਜੀ।
ਤੁਸੀਂ ਕਿੰਨਾ ਟਾਈਮ ਦਿੰਦੇ ਹੋ ਆਪਣੀ ਕੰਟੈਂਟ ਨੂੰ? ਕਿਉਂਕਿ ਜੋ ਤੁਸੀਂ ਲਿਖਦੇ ਹੋ, ਜੋ ਤੁਸੀਂ ਡਿਲੀਵਰ ਕਰਦੇ ਹੋ, ਐਕਚੁਅਲ 'ਚ ਕਨੈਕਟ ਕਰਦੇ ਆ ਲੋਕ।
ਸਾਰਾ ਦਿਨ ਕਈ ਵਾਰ ਇਦਾਂ ਹੁੰਦਾ, ਪਰਿਵਾਰ 'ਚ ਅਸੀਂ ਗੱਲਾਂ ਕਰ ਰਹੇ ਹੁੰਦੇ ਹਾਂ, ਮੰਮੀ ਨੇ ਕੋਈ ਗੱਲ ਕੀਤੀ, ਮੈਂ ਕਹਿੰਦੀ ਉਹ ਮੰਮੀ ਇਹ ਤੇ ਸਕ੍ਰਿਪਟ ਹੈਗੀ ਆ, ਚਲੋ ਵੀਡੀਓ ਬਣਾਈਏ। ਸੋ ਇਸ ਤਰ੍ਹਾਂ ਗੱਲਾਂ ਬਾਤਾਂ 'ਚੋਂ ਹੀ ਗੱਲ ਕੱਢੀ ਦੀ ਹੈ ਜੀ। ਸੱਸ ਨੂੰਹ ਦੀ ਲੜਾਈ ਦਾ ਪੂਰਾ ਵਿਖਾਇਆ ਵੀ ਸੱਸ ਜਿਹੜੀ ਸੰਦੂਕਾ ਉਹਲੇ ਨਹੀਂ ਕੁੱਟਣੀ ਚਾਹੀਦੀ ਸਾਨੂੰ, ਹਨਾ, ਇਹ ਗੱਲ ਗਲਤ ਹੋ ਗਈ ਆ। ਹੁਣ ਤੇ ਸੱਸ ਨੂੰ ਪਿਆਰ ਨਾਲ ਰੱਖੋ ਤੇ ਆ ਕੇ ਫਿਲਮ ਵੇਖਣ ਲਿਆਓ। ਤੇ ਸੱਸ ਕੁੱਟਣੀ ਫਿਲਮ ਬਹੁਤ ਸੋਹਣੀ ਆ, ਸਾਰੇ ਜਣੇ ਫੈਮਿਲੀ ਨਾਲ ਆਓ।
ਸੋ ਨੀ ਮੈਂ ਸੱਸ ਕੁੱਟਣੀ ਫਿਲਮ ਦੇਖ ਕੇ ਬਾਹਰ ਆਏ ਨੇ ਨਵਨੀਤ, ਇਹ ਇੰਸਟਾਗ੍ਰਾਮ ਤੇ ਵੀ ਬਹੁਤ ਜ਼ਿਆਦਾ ਫੇਮਸ ਨੇ। ਸੋ ਨਵਨੀਤ, ਪਹਿਲਾਂ ਤਾਂ ਤੁਹਾਡਾ ਅੰਦਾਜ਼ ਮੈਂ ਜਾਣਨਾ ਚਾਹੂੰਗੀ ਕਿ ਮਤਲਬ ਸੱਚੀਆਂ ਤੇ ਖਰੀਆਂ ਗੱਲਾਂ, ਇਹ ਸਕ੍ਰਿਪਟਿੰਗ ਕਰਦੇ ਹੋ, ਰਿਸਰਚ ਕਰਦੇ ਹੋ ਕਿ ਇਹ ਚੀਜ਼ਾਂ ਤੁਸੀਂ ਪ੍ਰੈਕਟੀਕਲੀ ਹੰਡਾਉਂਦੇ ਹੋ ਜਿਹੜੀਆਂ ਬੋਲਦੇ ਹੋ?
ਮੈਂ ਸਮਝਦੀ ਹਾਂ ਵੀ ਸਾਰੀਆਂ ਗੱਲਾਂ ਨਾ ਪ੍ਰੈਕਟੀਕਲੀ ਹੀ ਨਿਕਲਦੀਆਂ ਨੇ। ਤੁਹਾਡੇ ਨਾਲ ਰੋਜ਼ਮਰਾ ਜ਼ਿੰਦਗੀ 'ਚ ਜੋ ਜੋ ਹੁੰਦਾ ਆ, ਜੋ ਜੋ ਐਕਸਪੀਰੀਅੰਸ ਹੁੰਦੇ ਨੇ, ਉਹਨਾਂ ਵਿੱਚੋਂ ਇਹ ਗੱਲਾਂ ਨਿਕਲਦੀਆਂ ਨੇ ਜੀ। ਫਿਰ ਸੱਚ ਉਹ ਆਪੇ ਹੀ ਹੋ ਜਾਂਦਾ ਆ, ਕਿਉਂਕਿ ਐਕਸਪੀਰੀਅੰਸ 'ਚੋਂ ਨਿਕਲੀਆਂ ਹੋਈਆਂ ਨੇ ਜੀ। ਹਾਂਜੀ।
ਸੋ ਇੰਨੀ ਇੰਨੀ ਕੌਨਫੀਡੈਂਸ ਦੇ ਨਾਲ ਇਹ ਚੀਜ਼ਾਂ ਕਿਸ ਤਰ੍ਹਾਂ ਤੁਸੀਂ ਡਿਲੀਵਰ ਕਰਦੇ ਹੋ?
ਦੇਖੋ ਜੀ, ਮੈਂ 10 ਸਾਲ ਹੋ ਗਏ ਮੈਨੂੰ ਥੀਏਟਰ ਕੀਤਾ, ਮੇਰੀ ਮਾਸਟਰਸ ਵੀ ਥੀਏਟਰ 'ਚ ਆ। ਹਾਂਜੀ, ਮੈਂ ਐਕਟਿੰਗ ਸਿਖਾਉਂਦੀ ਵੀ ਰਹੀ ਹਾਂ। ਸੋ ਇਹ ਚੀਜ਼ਾਂ ਸਾਰੀਆਂ ਮੈਂ ਟਾਈਮ ਪਾ ਕੇ ਸਿੱਖੀਆਂ ਨੇ, ਮਿਹਨਤ ਕਰਕੇ ਸਿੱਖੀਆਂ ਨੇ ਜੀ।
ਸੋ ਨਾਲ ਵੀ ਕੋਈ ਹੋਰ ਹੈਗਾ ਜਿਹੜਾ ਤੁਹਾਡੇ ਸਕ੍ਰਿਪਟਿੰਗ ਕਰਦਾ, ਰਿਸਰਚ ਕਰਦਾ ਕਿ ਇਕੱਲੇ ਕਰਦੇ?
ਨਹੀਂ, ਮੇਰੇ ਹਸਬੈਂਡ ਹੈ ਜੀ ਕਵਲ ਰੰਦੇਵ, ਮਗਰ ਹੀ ਖਲੋਤੇ ਮੇਰੀ ਵੀਡੀਓ ਬਣਾ ਰਹੇ ਨੇ। ਸੋ ਉਹੀ ਨੇ ਜਿਹੜੇ ਮੇਰੇ ਰਾਈਟਰ ਨੇ, ਮਤਲਬ ਮੇਰੀਆਂ ਸਕ੍ਰਿਪਟਾਂ ਲਿਖਦੇ ਨੇ ਔਰ ਸਾਰੇ ਮੇਰੀ ਹੈਲਪ ਕਰਦੇ ਨੇ। ਮੇਰੇ ਕੈਮਰਾਮੈਨ ਵੀ ਨੇ ਤੇ ਮੈਂ ਸਿਰਫ ਐਕਟਿੰਗ ਕਰਦੀ ਹਾਂ। ਸੋ ਸਾਡੀ ਜੋੜੀ ਰਲੀ ਹੋਈ ਹੈ ਤੇ ਦੋ ਲੋਕਾਂ ਨੂੰ ਜੇ ਜੋੜੀ ਪਸੰਦ ਆ ਰਹੀ ਹੈ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਤੁਹਾਡੇ ਸਾਰਿਆਂ ਦਾ ਜੀ।
ਕੀ ਬਾਤ ਹੈ। ਸੋ ਫਿਲਮ ਕਿੱਦਾਂ ਦੀ ਲੱਗੀ?
ਫਿਲਮ ਬਹੁਤ ਸੋਹਣੀ ਹੈ, ਮਤਲਬ ਇੱਕਦਮ ਫੈਮਿਲੀ ਐਂਟਰਟੇਨਮੈਂਟ ਫਿਲਮ ਹੈ, ਮਤਲਬ ਪਰਿਵਾਰ ਨਾਲ ਆਓ ਤੇ ਸਾਰੇ ਜਾਣੇ ਇੰਜੋਏ ਕਰੋ। ਮਤਲਬ ਜੇ ਤੁਸੀਂ ਸੋਚ ਰਹੇ ਹੋ ਵੀ ਯਾਰ ਸੰਡੇ ਸੈਟਰਡੇ ਆਪਾਂ ਫੈਮਿਲੀ ਨਾਲ ਇੰਜੋਏ ਕਰਨਾ, ਤੇ ਫਿਲਮ ਤੁਹਾਡੇ ਸਾਰਿਆਂ ਦੇ ਵੇਖਣ ਵਾਲੀ ਹੈ, ਜ਼ਰੂਰ ਆ ਕੇ ਇੰਜੋਏ ਕਰੋ।
ਸੋ ਤੁਹਾਡੀ ਵੀਡੀਓਜ਼ ਹੁਣ ਤੱਕ ਕਿਹੜੇ ਕਿਹੜੇ ਆਰਟਿਸਟ ਦੇ ਕੋਲ ਪਹੁੰਚੀਆਂ?
ਮਤਲਬ ਸਾਰਿਆਂ ਕੋਲ ਹੀ ਪਹੁੰਚੀਆਂ, ਕਦੀ ਐਮੀ ਵਿਰਕ ਜੀ, ਮਤਲਬ ਵੱਖਰੀ ਡਿਫਰੈਂਟ ਡਿਫਰੈਂਟ celebrity ਹੈ ਜਿਹੜੇ ਲਾਈਕ ਹੁਣ ਤੱਕ ਸਾਰੇ ਜਣਿਆਂ ਦਾ ਹੀ ਰਿਸਪੌਂਸ ਆਉਂਦਾ, ਜਿੱਦਾਂ ਐਮੀ ਵਿਰਕ ਆ ਜਾਂ ਕੋਈ ਵਾਰ ਫਿਲਮਾਂ ਦੇ ਰਿਸਪੌਂਸ ਆਉਂਦੇ ਨੇ ਜੀ, ਹਾਂਜੀ ਤੁਸੀਂ movie ਕਰਨੀ ਹੈ, ਵੈਬ ਸੀਰੀਜ਼ ਦੇ ਵੀ ਬਹੁਤ ਸਾਰੇ ਆਉਂਦੇ ਨੇ, ਪਰ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਛੇਤੀ ਛੇਤੀ ਪਰ ਕੁਝ ਨਵੇਂ ਪ੍ਰੋਜੈਕਟ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ।
ਰਿਸਪੌਂਸ ਕਿੰਨਾ ਕਿੰਨਾ ਦਾ ਆਇਆ ਤੁਹਾਨੂੰ ਹੁਣ ਤੱਕ? ਸੋ ਜਿਹੜਾ ਤੁਸੀਂ ਅੱਜ ਵੱਡੇ ਪਰਦੇ ਤੇ ਜਿਹੜੀਆਂ ਚੀਜ਼ਾਂ ਦੇਖੀਆਂ ਨੇ, ਇਹ ਰੀਅਲ ਦੇ ਵਿੱਚ ਵੀ ਹੁੰਦੀਆਂ?
ਹਾਂਜੀ, ਹੁੰਦੀਆਂ ਨੇ, ਬਹੁਤ ਸਾਰੇ ਪਰਿਵਾਰਾਂ 'ਚ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੇ ਫੈਮਿਲੀ ਵਾਲੇ ਜਿਹੜੇ ਮੈਸੇਜ ਹੈ ਮੂਵੀਜ਼ ਦੇ ਰਾਹੀਂ ਦੇਣੇ ਬਹੁਤ ਜ਼ਰੂਰੀ ਨੇ, ਤਾਂ ਕਿ ਸਾਡੇ ਸਮਾਜ ਵਿੱਚ ਥੋੜ੍ਹਾ ਸੁਧਾਰ ਆ ਸਕੇ, ਤੇ ਇਹ ਮੈਸੇਜ ਇਸ ਫਿਲਮ ਨੇ ਬਾਖੂਬੀ ਦਿੱਤਾ ਹੈ ਜੀ।
ਸੋ ਇਹ ਫਿਲਮ ਦੇਖਣ ਤੋਂ ਬਾਅਦ ਵੀ ਹੁਣ ਸਕ੍ਰਿਪਟਿੰਗ ਜਾਰੀ ਰਹੇਗੀ ਇਦਾਂ ਹੀ, ਇਸ ਤੇ ਵੀ ਕੁਝ ਡਿਲੀਵਰ ਕਰੋਗੇ?
ਜ਼ਰੂਰ ਜ਼ਰੂਰ, ਸਕ੍ਰਿਪਟਿੰਗ ਤੇ ਜਿਹੜੀ ਆ ਉਹ ਹਮੇਸ਼ਾ ਹੀ ਜਾਰੀ ਰਹੇਗੀ, ਤੁਹਾਨੂੰ ਪਤਾ ਹੀ ਆ ਹਨਾ, ਇਹ ਚੱਲਦੇ ਰਹਿਣ ਦਾ ਸਮਾਂ ਹੈਗਾ ਹੈ, ਸੋ ਚੱਲਦੇ ਰਵਾਂਗੇ, ਇੱਦਾਂ ਹੀ ਤੁਹਾਨੂੰ ਹਸਾਉਂਦੇ ਰਵਾਂਗੇ।
ਸੋ ਨਵਨੀਤ, ਤੁਸੀਂ ਕਿੰਨਾ ਟਾਈਮ ਦਿੰਦੇ ਹੋ ਆਪਣੀ ਕੰਟੈਂਟ ਨੂੰ? ਕਿਉਂਕਿ ਜੋ ਤੁਸੀਂ ਲਿਖਦੇ ਹੋ, ਜੋ ਤੁਸੀਂ ਡਿਲੀਵਰ ਕਰਦੇ ਹੋ, ਐਕਚੁਅਲ 'ਚ ਕਨੈਕਟ ਕਰਦੇ ਆ ਲੋਕ ਔਰ ਬਹੁਤ ਸ਼ੇਅਰ ਹੁੰਦੀਆਂ ਤੁਹਾਡੀਆਂ ਵੀਡੀਓਜ਼, ਰਾਈਟ?
ਹਾਂਜੀ, ਐਕਚੁਅਲੀ ਇਹ ਫੁੱਲ ਡੇ ਜੌਬ ਹੈ ਮੈਂ ਕਹੂੰਗੀ, ਹੈ ਨਾ। ਸਾਰਾ ਦਿਨ ਤੁਹਾਨੂੰ ਚੱਲ ਰਹੇ ਮੁੱਦਿਆਂ ਦੇ ਉੱਤੇ ਧਿਆਨ ਰੱਖਣਾ ਪੈਂਦਾ, ਚੱਲ ਰਹੇ ਟ੍ਰੈਂਡਸ ਤੇ ਧਿਆਨ ਰੱਖਣਾ ਪੈਂਦਾ ਵਾ। ਸੋ ਸਾਰਾ ਦਿਨ ਕਈ ਵਾਰ ਇਦਾਂ ਹੁੰਦਾ, ਪਰਿਵਾਰ 'ਚ ਅਸੀਂ ਗੱਲਾਂ ਕਰ ਰਹੇ ਹੁੰਦੇ ਹਾਂ, ਮੰਮੀ ਨੇ ਕੋਈ ਗੱਲ ਕੀਤੀ, ਮੈਂ ਕਹਿੰਦੀ ਉਹ ਮੰਮੀ ਇਹ ਤੇ ਸਕ੍ਰਿਪਟ ਹੈਗੀ ਆ, ਚਲੋ ਵੀਡੀਓ ਬਣਾਈਏ। ਸੋ ਇਸ ਤਰ੍ਹਾਂ ਗੱਲਾਂ ਬਾਤਾਂ 'ਚੋਂ ਹੀ ਗੱਲ ਕੱਢੀ ਦੀ ਹੈ ਜੀ।
ਸੋ ਕਦੇ ਇਦਾਂ ਹੋਇਆ ਕਿ ਤੁਹਾਨੂੰ ਕੁਝ ਨੈਗੇਟਿਵਿਟੀ ਵੀ ਫੇਸ ਕਰਨੀ ਪਈ ਇਸ ਚੀਜ਼ ਤੇ? ਕਿਉਂਕਿ ਜਿੰਨਾ ਤੁਸੀਂ ਬੇਬਾਕੀ ਨਾਲ ਬੋਲਦੇ ਹੋ, ਸੋ ਇਹ ਚੀਜ਼ਾਂ 'ਚ ਜਿੱਥੇ ਪ੍ਰੋਜ਼ ਨੇ ਉੱਥੇ ਕੌਨਸ ਜ਼ਰੂਰ ਹੈਗੇ ਨੇ।
ਜੀ ਜ਼ਰੂਰ, ਮਤਲਬ ਮੈਂ ਤੁਹਾਨੂੰ ਕਵਾਂਗੀ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਆਉਂਦੇ ਨਾ, ਤੁਸੀਂ ਇੱਕ ਤਾਂ ਨਾ ਬਰੂਦ ਦੇ ਢੇਰ ਤੇ ਬੈਠੇ ਹੋ ਜਿਹੜਾ ਕਿਸੇ ਵੇਲੇ ਵੀ ਫਟ ਸਕਦਾ ਵਾ। ਸੋ ਬਹੁਤ ਸਾਰੇ ਨੈਗੇਟਿਵ ਕਮੈਂਟਸ ਵੀ ਆਉਂਦੇ ਨੇ, ਪਰ ਮੈਂ ਸਮਝਦੀ ਲੋਕਾਂ ਦਾ ਸੁਭਾਅ ਆ, ਹਨਾ, ਹਰੇਕ ਨੂੰ ਅਸੀਂ ਪਸੰਦ ਨਹੀਂ ਆ ਸਕਦੇ, ਕਿਸੇ ਨੂੰ ਪਸੰਦ ਆਵਾਂਗੇ, ਕਿਸੇ ਨੂੰ ਨਾ ਪਸੰਦ ਆਵਾਂਗੇ। ਸੋ ਹਰ ਕੋਈ ਕਮੈਂਟ ਕਰਦਾ, ਚੰਗੇ ਮਾੜੇ, ਹਰ ਕਿਸੇ ਦਾ ਹਰ ਕਮੈਂਟ ਸਿਰ ਮੱਥੇ ਹੈ ਜੀ।
ਸੋ ਕੰਟਰੋਵਰਸੀ ਤੋਂ ਕਿੰਨੇ ਕੁ ਦੂਰ ਹੋ? ਕਿਉਂਕਿ ਕੰਟਰੋਵਰਸੀ ਹੋਣ ਲੱਗੇ ਇੱਕ ਸੈਕਿੰਡ ਨਹੀਂ ਲੱਗਦਾ। ਸੋ ਕੰਟੈਂਟ ਉਹ ਸਪੈਸ਼ਲੀ ਬੋਲ ਕੇ ਜਦੋਂ ਤੁਸੀਂ ਕੋਈ ਚੀਜ਼ ਡਿਲੀਵਰ ਕਰਦੇ ਹੋ ਤਾਂ ਖਾਸ ਧਿਆਨ ਰੱਖਣਾ ਪੈਂਦਾ ਮੈਨੂੰ ਲੱਗਦਾ।
ਦੇਖੋ ਜੀ, ਮੈਂ ਨਾ ਕੰਟਰੋਵਰਸੀ ਤੋਂ ਬਹੁਤ ਦੂਰ ਰਹਿੰਦੀ ਹਾਂ। ਵੈਸੇ ਤੇ ਕਈ ਕਹਿੰਦੇ ਕਿ ਬਦਨਾਮ ਹੋਏ ਤਾਂ ਮਸ਼ਹੂਰ ਹੋ ਗਏ, ਪਰ ਮੇਰਾ ਇਹੋ ਜਿਹਾ ਕੋਈ ਹਿਸਾਬ ਨਹੀਂ ਹੈ। ਮੈਂ ਹਮੇਸ਼ਾ ਇਹੋ ਚਾਹੁੰਦੀ ਹਾਂ ਵੀ ਪ੍ਰਮਾਤਮਾ ਮਤਲਬ ਇਹਨਾਂ ਚੀਜ਼ਾਂ ਤੋਂ ਮੈਨੂੰ ਦੂਰ ਰੱਖੀ, ਘੱਟ ਦੇ ਦੀ, ਪਰ ਮੈਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੁੰਦੀ।
ਪਹਿਲੀ ਕਿਹੜੀ ਵੀਡੀਓ ਸੀਗੀ ਜਿੱਥੋਂ ਭਰਵਾਂ ਹੁੰਗਾਰਾ ਮਿਲਿਆ?
ਸਭ ਤੋਂ ਪਹਿਲਾਂ ਮੇਰੀ ਇੱਕ ਵੀਡੀਓ ਵਾਇਰਲ ਹੋਈ ਸੀ, ਮੈਂ ਬਣਾਈ ਸੀ ਕੇਲਿਆਂ ਦੇ ਉੱਤੇ ਵੀ ਭਗਵੰਤ ਮਾਨ ਨੂੰ, ਹਨਾ, ਜਿਹੜੇ ਹੋਈਆਂ ਨੇ ਬੱਸ ਦੀ ਟਿਕਟ ਫ੍ਰੀ ਹੋਈ ਆ, ਤੇ ਹਨਾ ਮੈਂ ਕਹਿੰਦੀ ਵੀ ਆਧਾਰ ਕਾਰਡ ਦੀ ਟਿਕਟ, ਆਧਾਰ ਕਾਰਡ ਤੇ ਬੱਸ ਦੀ ਟਿਕਟ ਫ੍ਰੀ ਆ, ਤੇ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਆਟੋ ਦਾ ਕਿਰਾਇਆ ਵੀ ਫ੍ਰੀ ਕਰ ਦੇ। ਤੇ ਦੂਜੀ ਮੇਰੀ ਸਹੇਲੀ ਕਹਿੰਦੀ ਵੀ ਅੱਛਾ, ਤੇ ਤੁਹਾਨੂੰ ਤੇ ਲੱਗਦਾ ਵੀ ਹੁਣ ਕੇਲੇ ਵੀ ਤੁਹਾਨੂੰ ਭਗਵੰਤ ਮਾਨ ਹੀ ਲੈ ਕੇ ਦੇਵੇ ਜਾਣ ਨੂੰ। ਸੋ ਇਹ ਮੇਰੀ ਫਸਟ ਵੀਡੀਓ ਸੀ ਜਿਹੜੀ ਵਾਇਰਲ ਹੋਈ, ਤੇ ਉਸ ਤੋਂ ਬਾਅਦ ਤੇ ਮਤਲਬ ਅੱਜ ਤੱਕ ਰੁਕਿਆ ਹੀ ਨਹੀਂ ਬਾਬਾ ਜੀ ਦੀ ਕਿਰਪਾ ਨਾਲ।
ਓਕੇ ਓਕੇ, ਸੋ ਇਹ ਫਿਲਮ ਦੇਖਣ ਤੋਂ ਬਾਅਦ ਇੱਕ ਲਾਸਟ ਮੇਰਾ ਸਵਾਲ, ਇਸ ਤੇ ਥੋੜਾ ਜਿਹਾ ਅਗਰ ਤੁਹਾਡੇ ਅੰਦਾਜ਼ ਦੇ ਵਿੱਚ ਕੁਝ ਤੁਸੀਂ ਬੋਲਣਾ ਚਾਹੋ ਜ਼ਰੂਰ ਦੱਸੋ।
ਮੈਂ ਬਸ ਮੇਰੀਆਂ ਭੈਣਾਂ ਨੂੰ ਇਹੋ ਕਹਿਣਾ ਚਾਹਾਂਗੀ ਵੀ ਜਿਹੜੀ
ਨਾ ਨਾ ਨਾ, ਇਦਾਂ ਨਹੀਂ, ਨਾ ਨਾ ਨਾ, ਮੈਂ ਫੇਰ ਕਿਹਾ ਤੁਹਾਡੇ ਆਪਣੇ ਅੰਦਾਜ਼ 'ਚ।
ਠੀਕ ਹੈ ਜੀ। ਅੱਛਾ, ਮੈਂ ਨਾ ਹੁਣੇ ਹੁਣੇ ਫਿਲਮ ਵੇਖ ਕੇ ਆਈ ਹਾਂ, ਤਾਂ ਫਿਲਮ ਮੇਰੇ ਉਹ ਦੋਸਤੋ ਇੰਨੀ ਜ਼ਿਆਦਾ ਵਧੀਆ ਵਾ, ਸੱਸ ਨੂੰਹ ਦੀ ਲੜਾਈ ਦਾ ਪੂਰਾ ਵਿਖਾਇਆ ਵੀ ਸੱਸ ਜਿਹੜੀ ਸੰਦੂਕਾ ਉਹਲੇ ਨਹੀਂ ਕੁੱਟਣੀ ਚਾਹੀਦੀ ਸਾਨੂੰ, ਹਨਾ, ਇਹ ਗੱਲ ਗਲਤ ਹੋ ਗਈ ਆ। ਹੁਣ ਤੇ ਸੱਸ ਨੂੰ ਪਿਆਰ ਨਾਲ ਰੱਖੋ ਤੇ ਆ ਕੇ ਫਿਲਮ ਵੇਖਣ ਲਿਆਓ, ਤੇ ਸੱਸ ਕੁੱਟਣੀ ਫਿਲਮ ਬਹੁਤ ਸੋਹਣੀ ਆ, ਸਾਰੇ ਜਣੇ ਫੈਮਿਲੀ ਨਾਲ ਆਓ।
ਤੁਹਾਨੂੰ ਨੀ ਲੱਗਦਾ ਕਿ ਤੁਹਾਨੂੰ ਇਸ ਫਿਲਮ ਦਾ ਹਿੱਸਾ ਹੋਣਾ ਚਾਹੀਦਾ ਸੀ?
ਮੈਨੂੰ ਲੱਗਦਾ ਮੈਨੂੰ ਬਹੁਤ ਸਾਰੀਆਂ ਫਿਲਮਾਂ ਦਾ ਹਿੱਸਾ ਹੋਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਰਾਈਟਰਸ ਤੇ ਡਾਇਰੈਕਟਰ ਨੂੰ ਮੈਂ ਦਿਖਦੀ ਨਹੀਂ। ਪਲੀਜ਼ ਦੇਖੋ ਮੈਨੂੰ, ਮੈਂ ਵੀ ਹੈਗੀ ਆ।
Thank you so much Navneet.
Thank you, thank you so much, ਬਹੁਤ ਅੱਛਾ ਲੱਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।